ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ MBW Live ਤੇ ਮੈਂ ਤੁਹਾਡਾ ਆਪਣਾ ਮੰਦਰ ਬੀਲੇ ਵਾਲਾ। ਹਰ ਇੱਕ ਬੰਦੇ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਹੈ, ਪਰ ਉਹ ਟੈਲੈਂਟ ਨੂੰ ਬਾਹਰ ਲਿਆਉਣ ਵਾਸਤੇ ਸੋਸ਼ਲ ਮੀਡੀਆ ਦੀ ਬਹੁਤ ਜ਼ਰੂਰਤ ਪੈਂਦੀ ਹੈ। ਕਈ ਗਰੀਬੀ ਕਰਕੇ, ਘਰ ਦੀਆਂ ਮਜਬੂਰੀਆਂ ਕਰਕੇ ਉਹ ਟੈਲੈਂਟ ਨੂੰ ਬਾਹਰ ਨਹੀਂ ਕੱਢ ਸਕਦੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਨਾਲ ਪਿੰਡ ਭਾਗ ਸਿੰਘ ਵਾਲੇ। ਇੱਕ ਬਹੁਤ ਹੀ ਪਿਆਰੀ ਆਵਾਜ਼, ਇੱਕ ਬਹੁਤ ਹੀ ਅੱਛੇ ਗੀਤਕਾਰ, ਜਿਨ੍ਹਾਂ ਤੁਹਾਨੂੰ ਮਿਲਾਵਾਂਗੇ। ਜਿਹਦੇ ਤੁਸੀਂ ਆਹ ਹੁਣ ਇੱਕ ਪਿੱਛੇ ਗਾਣਾ ਆਇਆ ਹੈ, ਮੈਂ ਕਰਕੇ ਫਲਾਈ ਆਵਾਂ ਜੇ ਤੂੰ ਮਿਲਾਵੇ ਹਾਣ ਦਿਆ। ਸੱਬਾ ਵੀਰ ਆ, ਸਾਡਾ ਛੋਟਾ ਵੀਰ ਆ, ਬਹੁਤ ਪਿਆਰਾ ਬੱਚਾ ਵੀ ਹੈ। ਉਹਨੂੰ ਤੁਸੀਂ ਬਹੁਤ ਸਪੋਰਟ ਕੀਤੀ ਹੈ ਤੇ ਅੱਜ ਉਹ ਆਪਣੇ ਟੈਲੈਂਟ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰ ਚੁੱਕਿਆ ਹੈ ਤੇ ਉਹਦੇ ਮਨ ਦੀ ਤਮੰਨਾ, ਉਹਦੇ ਮਨ ਦੀ ਖੁਸ਼ੀ, ਉਹਦੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਮੈਂ ਕੋਸ਼ਿਸ਼ ਕਰੂੰਗਾ ਜਿਹੜੀ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ, ਕਮੈਂਟ ਕਰੋ ਜੇ, ਲਾਈਕ ਕਰੋ ਜੇ, ਤਾਂ ਕਿ ਜਿਹੜਾ ਅੱਜ ਅਸੀਂ ਵੀਡੀਓ ਨੂੰ ਸ਼ੁਰੂ ਕਰ ਰਹੇ ਹਾਂ, ਉਹਦੇ ਵੀ ਜਿਹੜਾ ਟੈਲੈਂਟ ਹੈ ਉਹਦੇ ਵਿੱਚ, ਬੰਦੇ ਦੇ ਵਿੱਚ, ਉਸ ਵੀਰ ਦੇ ਵਿੱਚ ਹੈ, ਉਹਨੂੰ ਦੁਨੀਆ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਕਿ ਆਪਣੀ ਜਿਹੜੀ ਤਮੰਨਾ ਹੈ, ਉਹਦੀ ਜਿਹੜੀ ਖੁਸ਼ੀ ਹੈ, ਉਹਦੇ ਪਰਿਵਾਰ ਨੂੰ ਜੋ ਖੁਸ਼ੀ ਮਿਲਣੀ ਹੈ, ਉਹ ਤੁਹਾਡੇ ਰਾਹੀਂ ਮਿਲਣੀ ਹੈ। ਤੇ ਸ਼ੁਰੂ ਕਰਦੇ, ਤੁਹਾਨੂੰ ਬੁਲਾਉਣੇ ਆ, ਆਓ ਗੱਲਬਾਤ ਕਰਦੇ ਆ ਵੀਰ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
MBW Live ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ ਬਾਈ ਜੀ।
ਬਾਈ ਜੀ, ਸ਼ੁਭ ਨਾਮ ਕੀ ਆਪਣਾ?
ਇਕਬਾਲ ਸਿੰਘ ਜੀ।
ਗੀਤ ਲਿਖਣ ਦਾ ਕਿਵੇਂ ਸ਼ੌਂਕ ਪਿਆ ਤੁਹਾਨੂੰ?
ਸ਼ੌਂਕ ਬਾਈ ਜੀ, ਕੋਈ ਐਡਾ ਜ਼ਿਆਦਾ ਵੱਡਾ ਰੀਜ਼ਨ ਨਹੀਂ ਆਪਾਂ ਕਹਿ ਸਕਦੇ। ਵੀ ਸਭ ਤੋਂ ਪਹਿਲਾਂ ਮੈਂ ਸਕੂਲ ਵੈਨ ਚਲਾਉਣਾ। ਓਕੇ। ਜੀ ਬਿਲਕੁਲ, ਉੱਥੇ ਆਉਂਦੇ ਆਉਂਦੇ ਨੇ ਨਾ ਬਾਈ, ਫਿਰ ਮੇਰੇ ਦਿਮਾਗ 'ਚ ਲਾਈਨਾਂ ਆਈਆਂ, ਜਦੋਂ ਮੈਂ ਸੋਚਿਆ ਵੀ ਯਾਰ ਇੱਥੋਂ ਐਂ ਕਰੀਏ।
ਜ਼ਿੰਦਗੀ ਦਾ ਪਹਿਲਾ ਗੀਤ ਲਿਖਣ ਲੱਗੇ?
ਬਿਲਕੁਲ, ਹਾਂਜੀ, ਬਿਲਕੁਲ।
ਦਰਸ਼ਕਾਂ ਦੇ ਰੂਬਰੂ ਹੋਊਗਾ?
ਹਾਂਜੀ, ਬਿਲਕੁਲ।
ਕਰੋ, ਸੁਣਾਓ ਫਿਰ।
ਉਹ ਸੀਗਾ ਜੀ, ਵੇ ਬਾਹਲਾ ਬਦਮਾਸ਼ ਜੱਟਾ ਬਣਿਆ ਨਾ ਕਰ, ਹਾਏ ਬਾਹਲਾ ਬਦਮਾਸ਼ ਜੱਟਾ ਬਣਿਆ ਨਾ ਕਰ, ਐਵੇਂ ਬੰਗਣੇ ਪਵਾ ਕੇ ਬਹਿ ਜੀਂ ਨਾ। ਹਾਏ ਤੂੰ ਵੀ ਮੇਰਾ ਜ਼ਿਆਦਾ ਲੋਡ ਚੱਕਿਆ ਨਾ ਕਰ, ਐਵੇਂ ਅਟੈਕ ਤੂੰ ਕਰਾ ਕੇ ਬਹਿ ਜੀਂ ਨਾ। ਵੇ 12-13 ਬੰਦੇ ਇਕੱਠੇ ਹੋਏ ਫਿਰਦੇ, ਉਹ 12-13 ਬੰਦੇ ਇਕੱਠੇ ਹੋਏ ਫਿਰਦੇ, ਵੇ ਮੈਨੂੰ ਲੱਗੇ ਤੈਨੂੰ ਟੰਗ ਦੇਣਗੇ। ਆ ਬਣਦੇ ਆ ਸਾਲੇ ਜਿਹੜੇ ਵੱਡੇ ਬਦਮਾਸ਼, ਮੇਰੇ ਮੂਹਰੇ ਕਿੱਥੋਂ ਖੰਘ ਜਾਣਗੇ। ਨੀ ਬਣਦੇ ਆ ਸਾਲੇ ਜਿਹੜੇ ਵੱਡੇ ਬਦਮਾਸ਼, ਮੇਰੇ ਮੂਹਰੇ ਕਿੱਥੋਂ ਖੰਘ ਜਾਣਗੇ। ਅੱਗੋਂ ਫੇਰ ਗੱਲ ਆਉਂਦੀ ਹੈ, ਕਹਿੰਦਾ, ਵੇ ਕਰਦੇ ਸੀ ਗੱਲਾਂ ਕੱਲ੍ਹ ਚੌਂਕ ਵਿੱਚ ਖੜੇ ਹੋ, ਕੱਢ ਦੂੰ ਮੈਂ ਕਿੱਲੇ ਜਿਹੜੇ ਅੜੇ ਉਹਨਾਂ ਧੌਣ 'ਚ। ਵੇ ਕਰਦੇ ਸੀ ਗੱਲਾਂ ਕੱਲ੍ਹ ਖੜੇ ਹੋ ਚੌਂਕ 'ਚ, ਕੱਢ ਦੂੰ ਮੈਂ ਕਿੱਲੇ ਜਿਹੜੇ ਅੜੇ ਉਹਨਾਂ ਧੌਣ 'ਚ। ਵੇ ਐਵੇਂ ਕਿਤੇ ਜੱਟਾ ਪੁੱਠਾ ਪੰਗਾ ਪਾ ਲਈਂ ਨਾ। ਹਾਏ ਐਵੇਂ ਕਿਤੇ ਜੱਟਾ ਪੁੱਠਾ ਪੰਗਾ ਪਾ ਲਈਂ ਨਾ, ਵੇ ਪੈਸੇ ਬੜੇ ਆ ਵਕੀਲਾਂ ਮੰਗਣੇ। ਆ ਬਣਦੇ ਆ ਸਾਲੇ ਜਿਹੜੇ ਵੱਡੇ ਬਦਮਾਸ਼, ਮੇਰੇ ਮੂਹਰੇ ਦੱਸ ਕਿੱਥੋਂ ਖੰਘਣੇ।
ਲਿਖਣ ਦਾ ਸ਼ੌਂਕ ਪੈ ਗਿਆ ਤੁਹਾਨੂੰ, ਪਹਿਲੀ ਕਲਮ ਚੱਕੀ ਤੁਸੀਂ?
ਹਾਂਜੀ, ਬਿਲਕੁਲ ਜੀ।
ਤੁਹਾਡੇ ਨਾਲ ਜੋ ਹੱਡ ਬੀਤੀ ਹੋਈ, ਹਾਂਜੀ, ਤੁਸੀਂ ਲਿਖਤੀ।
ਹਾਂਜੀ।
ਫਿਰ ਇਹ ਜਦੋਂ ਗਾਉਣ ਦਾ ਸ਼ੌਂਕ ਇਹ ਕਿਵੇਂ ਪਿਆ ਫਿਰ? ਇਹ ਮਤਲਬ ਕਿ ਆਪਣੇ ਆਪ ਆਇਆ ਜਾਂ ਇਹਨੂੰ ਕੰਪੋਜੀਸ਼ਨ ਦੇ ਵਿੱਚ ਜਦੋਂ ਲਿਖਿਆ ਗੀਤ ਨੂੰ, ਕੰਪੋਜੀਸ਼ਨ ਆਪਣੇ ਆਪ ਬਣਾਈ ਤੁਸੀਂ?
ਇਹ ਨਾ ਜੀ, ਜਦੋਂ ਮੰਨ ਕੇ ਚੱਲੋ ਅਸੀਂ ਨਾ ਇੱਥੇ ਇਕੱਠੇ ਹੁੰਦੇ ਆਂ। ਜੀ। ਮੇਰੇ ਕੋਈ ਚਾਰ ਭਰਾ ਸੀ, ਸ਼ਾਮ ਵੇਲੇ ਜਦੋਂ ਇੱਥੇ ਆਏ ਨੇ, ਕੋਈ ਵੀ ਗੱਲ ਹੁੰਦੀ ਜਾਂ ਉਹਨਾਂ ਨਾਲ ਬੀਤਦੀ ਆ ਜਾਂ ਮੇਰੇ ਨਾਲ ਬੀਤਦੀ ਆ, ਉਹ ਫਿਰ ਪਰਮਾਤਮਾ ਵੱਲੋਂ ਜਿੱਦਾਂ ਮੈਂ ਵੈਸੇ ਹੀ ਗੁਣਗੁਣਾ ਦਿੰਨਾ। ਓਕੇ। ਤੇ ਉਹ ਨਾਲ ਦੇ ਜਦੋਂ ਫਿਰ ਇੱਕ ਹੱਲਾਸ਼ੇਰੀ ਆ ਜਾਂ ਮੰਨ ਕੇ ਚੱਲੋ ਐਪਰੀਸ਼ੀਏਟ ਜਦੋਂ ਕੋਈ ਬੰਦਾ ਕਰਦਾ ਹਨਾ, ਉਹ ਹੌਸਲਾ ਆਉਂਦਾ ਤੇ ਉਹ ਕਹਿੰਦੇ ਵੀ ਯਾਰ ਤੂੰ ਕਰ ਯਾਰ, ਅੱਗੇ ਕਰੀਏ। ਫਿਰ ਅਸੀਂ ਉਹ ਗਾਣਾ ਪੂਰਾ ਕੀਤਾ ਬਈ। ਓਕੇ। ਤੇ ਉਹਦੇ ਚ ਜਦੋਂ ਫਿਰ ਪਿੰਡ ਦਾ ਨਾਮ ਆਉਂਦਾ ਤੇ ਉਹ ਚੀਜ਼ ਬੜੀ ਵਧੀਆ ਲੱਗਦੀ ਹੈ। ਜਦੋਂ ਹੁਣ ਅੱਗੇ ਵਾਲੇ ਨੂੰ ਚੰਗੀ ਲੱਗੂਗੀ ਤਾਂ ਆਪਾਂ ਨੂੰ ਤਾਂ ਫਿਰ ਆਪਣੇ ਆਪ ਹੀ ਹਨਾ ਹੌਸਲਾ ਦੂਣਾ ਹੋ ਜਾਂਦਾ।
ਬਿਲਕੁਲ। ਪਹਿਲਾ ਗੀਤ ਲਿਖ ਲਿਆ, ਉਹਦੀ ਕੰਪੋਜੀਸ਼ਨ ਤੁਸੀਂ ਆਪ ਬਣਾ ਲਈ।
ਹਾਂਜੀ।
ਅੱਗੇ ਤੋਂ ਫਿਰ ਗਾਂਹ ਅੱਗੇ ਚਾਲ ਕਿਵੇਂ ਚੱਲੀ ਫਿਰ ਤੁਹਾਡੀ?
ਅੱਗੇ ਤੋਂ ਬਾਈ ਜੀ, ਜਿੱਦਾਂ ਮੈਂ ਸੁਣਾਇਆ ਗੱਲਾਂ ਹਨਾ ਸਾਡੇ ਬੇਲੀ ਮਿੱਤਰਾਂ 'ਚ ਅੱਗੇ ਵਧੀਆਂ। ਤੇ ਮੈਨੂੰ ਕਹਿੰਦੇ ਯਾਰ ਆਪਾਂ ਕਰੀਏ, ਆਪਾਂ ਗਾਣਾ ਕਰੀਏ ਕੁਛ ਹੋਰ। ਤੇ ਮੇਰੇ ਨਾ ਇੱਕ ਅੰਦਰ ਇੱਕ ਡਰ ਸੀ। ਓਕੇ। ਮੈਂ ਵੀ ਯਾਰ ਇੱਕ ਗਾਣਾ ਤਾਂ ਹੋ ਗਿਆ, ਹੁਣ ਹਰ ਇੱਕ ਚੀਜ਼ ਤੇ ਗਾਣਾ ਆ ਗਿਆ, ਹਰ ਇੱਕ ਚੀਜ਼ ਤੇ ਗਾਣਾ ਆ ਗਿਆ, ਹੁਣ ਅੱਗੇ ਗਾਣੇ ਬਣਨਗੇ ਕਿੱਦਾਂ? ਤੇ ਉਸ ਤੋਂ ਬਾਅਦ ਬਈ ਹੁੰਦੀ ਹੈ ਗੱਲ, ਕਹਿੰਦਾ ਵੀ ਨਹੀਂ ਯਾਰ ਤੂੰ ਕਰ ਸਕਦਾ, ਵੀ ਅੱਗੇ ਵੀ ਤਾਂ ਗਾਣੇ ਆਏ ਸੀ, ਵੀ ਇਹ ਗਾਣਾ ਬਣ ਗਿਆ, ਆਪਾਂ ਅੱਗੇ ਵੀ ਕਰ ਸਕਦੇ ਆਂ। ਤੇ ਮਨ ਦੇ ਵਿੱਚ ਡਰ ਬੜਾ ਸੀ। ਫਿਰ ਏਦਾਂ ਕਰਦੇ ਕਰਦੇ ਜਿਵੇਂ ਗੱਲਾਂ ਚੋਂ ਗੱਲਾਂ ਫੜ ਲਈਆਂ ਬਈ, ਆਲੇ ਦੁਆਲੇ ਜੋ ਹੋ ਗਿਆ।
ਦੂਸਰਾ ਗਾਣਾ ਕਿਤੇ ਕਿਹੜਾ ਲਿਖਿਆ ਫਿਰ?
ਦੂਸਰਾ ਗਾਣਾ ਸੀਗਾ ਬਈ, ਕਹਿੰਦਾ, ਹਾਏ ਕਾਹਦੀ ਬਿੱਲੋ ਮੇਰੀ ਕਿਸਮਤ ਚਮਕੀ, ਆਪਣੇ ਹੀ ਮੇਰੇ ਨੇ ਦਵਾਉਂਦੇ ਧਮਕੀ। ਹਾਏ ਕਾਹਦੀ ਬਿੱਲੋ ਮੇਰੀ ਕਿਸਮਤ ਚਮਕੀ, ਆਪਣੇ ਹੀ ਮੇਰੇ ਨੇ ਦਵਾਉਂਦੇ ਧਮਕੀ। ਹਾਏ ਗੋਲੀਆਂ ਦੇ ਅੱਗੇ ਮੁੰਡਾ ਹਿੱਕ ਡਾਹ ਦੂਗਾ ਨੀ ਕਦੇ ਡਰ ਕੇ ਮੈਦਾਨ ਨਾ ਛੱਡੇ। ਹਾਏ ਗੋਲੀਆਂ ਦੇ ਅੱਗੇ ਮੁੰਡਾ ਹਿੱਕ ਡਾਹ ਦੂਗਾ ਨੀ ਕਦੇ ਡਰ ਕੇ ਮੈਦਾਨ ਨਾ ਛੱਡੇ। ਆ ਜਿਹੜੇ ਮੇਰੀ ਫਿਰਦੇ ਆ ਗੇਮ ਪਾਉਣ ਨੂੰ ਨੀ ਬਿੱਲੋ, ਉਹਨਾਂ ਦੇ ਮੈਂ ਰੋਲ ਦੂੰ ਬੱਚੇ। ਜਿਹੜੇ ਮੇਰੀ ਫਿਰਦੇ ਆ ਗੇਮ ਪਾਉਣ ਨੂੰ ਨੀ ਬਿੱਲੋ, ਉਹਨਾਂ ਦੇ ਮੈਂ ਰੋਲ ਦੂੰ ਬੱਚੇ। ਅੱਗੋਂ ਕੁੜੀ ਕਹਿੰਦੀ ਆ, ਹਾਏ ਖੜਦੀ ਆ ਜੱਟੀ ਤੇਰੇ ਨਾਲ ਜੱਟਾ ਵੇ, ਸੜਦੇ ਤਾਂ ਲੋਕ ਜਾਣ ਸੜੀ ਜੱਟਾ ਵੇ। ਖੜਦੀ ਆ ਜੱਟੀ ਤੇਰੇ ਨਾਲ ਜੱਟਾ ਵੇ, ਸੜਦੇ ਤਾਂ ਲੋਕ ਜਾਣ ਸੜੀ ਜੱਟਾ ਵੇ। ਹਾਏ ਮਾੜੇ ਟਾਈਮ ਵਿੱਚ ਤੈਨੂੰ ਕੱਲਾ ਛੱਡੂ ਨਾ ਵੇ, ਮਾੜੇ ਟਾਈਮ ਵਿੱਚ ਤੈਨੂੰ ਕੱਲਾ ਛੱਡੂ ਨਾ ਵੇ, ਭਾਵੇਂ ਯਮਰਾਜ ਆ ਜਾਵੇ ਇੱਥੇ। ਆ ਜਿਹੜੇ ਤੇਰੀ ਫਿਰਦੇ ਆ ਗੇਮ ਪਾਉਣ ਨੂੰ ਵੇ ਜੱਟਾ, ਕਾਚੂ ਵਾਂਗੂ ਕਰ ਦੀਂ ਇਕੱਠੇ।
ਵਾਹ, ਵਾਹ।
ਜਿਹੜੇ ਤੇਰੀ ਫਿਰਦੇ ਆ ਗੇਮ ਪਾਉਣ ਨੂੰ ਵੇ ਜੱਟਾ, ਕਾਚੂ ਵਾਂਗੂ ਕਰ ਦੀਂ ਇਕੱਠੇ।
ਲਿਖਣ ਦਾ ਸ਼ੌਂਕ ਪੈ ਗਿਆ, ਉਹਦੀ ਕੰਪੋਜੀਸ਼ਨ ਤੁਸੀਂ ਆਪ ਬਣਾਈ ਆ।
ਹਾਂਜੀ।
ਪਰ ਕਿਤੇ ਰਿਹਰਸਲ ਕਰਦੇ ਹੋ ਕਿਸੇ ਕੋਲੇ, ਕੋਈ ਉਸਤਾਦ ਹੈ?
ਨਾ ਜੀ।
ਤੇ ਕਹਿੰਦੇ ਉਸਤਾਦ ਹੋਣਾ ਤਾਂ ਬਹੁਤ ਜ਼ਰੂਰੀ ਹੈ।
ਫਿਰ ਇੰਨਾ ਸਿੱਖਦੇ ਕਿੱਥੋਂ ਤੁਸੀਂ?
ਬਸ ਏਦਾਂ ਹੀ ਬਾਈ ਜੀ, ਜਿੱਦਾਂ ਨਾ ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਵੀ ਜਿੱਦਾਂ ਖੇਤ ਆ ਗਏ ਤੇ ਕੋਈ ਚਾਰ ਭਰਾ ਹਨਾ, ਇਹਨਾਂ 'ਚ ਗਾ ਲਿਆ। ਮੈਂ ਯਕੀਨ ਕਰਕੇ ਜਾਣੋ ਵੀ ਤੁਸੀਂ ਜਦੋਂ ਆਏ ਆ ਨਾ ਵੀ ਬੜਾ, ਜਦੋਂ ਅੱਗੇ ਤਾਂ ਮੈਨੂੰ ਚਾਰ ਬੰਦੇ ਕਹਿੰਦੇ ਸੀ ਵੀ ਯਾਰ ਹਾਂ ਠੀਕ ਆ ਕਰ। ਮੈਂ ਕਰੀ ਜਾਂਦਾ ਬਾਈ ਗਾਣੇ ਅੱਗੇ। ਹੁਣ ਅੱਜ ਤੁਹਾਨੂੰ ਦੇਖ ਕੇ ਤੁਸੀਂ ਸੋਚ ਨਹੀਂ ਸਕਦੇ ਮੈਨੂੰ ਕਿੱਡੀ ਵੱਡੀ ਖੁਸ਼ੀ ਹੈ ਇਹ ਗੱਲ ਦੀ ਨਾ, ਮੈਨੂੰ ਬੜਾ ਹੌਸਲਾ ਬਾਈ ਜੀ। ਹੁਣ ਗਾਣੇ ਨਾ ਅੱਗੇ ਵੀ ਮੈਂ ਕਰ ਰਿਹਾ ਜਿਵੇਂ, ਹੁਣ ਮੈਂ ਉਦੋਂ ਵੀ ਜ਼ਿਆਦਾ ਜਿੱਦਾਂ ਮੰਨ ਕੇ ਚੱਲੋ ਇੱਕ ਹੌਸਲਾ ਜਿੱਦਾਂ ਵੱਧ ਜਾਂਦਾ ਬੰਦੇ ਦਾ।
ਮੰਮੀ ਡੈਡੀ ਜਾਂ ਮਾਂ ਪਿਓ ਨੇ ਨਹੀਂ ਕਦੇ ਰੋਕਿਆ ਲੈ ਵੀ ਇਹ ਕਿਹੜੇ ਕੰਮ 'ਚ ਪੈ ਚੱਲਿਆ ਤੂੰ?
ਉਹ ਵੀ ਮੈਂ ਤੁਹਾਨੂੰ ਦੱਸਦਾ ਜੀ, ਜਿੱਦਾਂ ਨਾ ਮੈਂ ਨਾ ਵੀ ਅਸੀਂ ਤਾਂ ਇੰਨੇ ਕੁ ਸੰਗਾਊ ਆ ਅਸੀਂ, ਮੈਂ ਆਪਣੀ ਆਈਡੀ ਤੋਂ ਨਹੀਂ ਕੋਈ ਗਾਣਾ ਕੀਤਾ ਹੈਗਾ। ਕੋਈ ਦੋ ਚਾਰ ਗਾਣੇ ਮੈਂ ਕੀਤੇ, ਮੇਰਾ ਇੱਕ ਬੇਲੀ ਆ ਸੰਘਰੌਰ ਤੋਂ। ਜਦੋਂ ਉਹਨਾਂ 'ਚ ਗਾਇਆ ਗਾਣਾ ਤੇ ਕਹਿੰਦੇ ਯਾਰ ਨਾ ਵੀ ਬਾਈ ਗਾਣਾ ਬਹੁਤ ਚੰਗਾ ਯਾਰ, ਵੀ ਆਪਾਂ ਵੀ ਇਸ ਤਰ੍ਹਾਂ ਕਰਕੇ ਵੀ ਪਾਈਏ ਆਪਾਂ ਫੇਸਬੁੱਕ ਤੇ। ਮੈਂ ਉਹਨਾਂ ਨੂੰ ਵੀ ਰੋਕਿਆ, ਮੈਂ ਕਿਹਾ ਯਾਰ ਨਾ ਵੀਰੇ ਯਾਰ, ਵੀ ਆਪਾਂ ਚਲੋ ਆਪਣਾ ਇੱਕ ਇੰਜੋਏ ਕਰ ਰਹੇ ਹਾਂ ਆਪਾਂ।
ਅੱਜ ਕੱਲ ਟੈਲੈਂਟ ਨੂੰ ਅੱਗੇ ਲਿਆਉਣ ਵਾਸਤੇ ਸੋਸ਼ਲ ਮੀਡੀਆ ਬਹੁਤ ਜ਼ਰੂਰੀ ਹੈ।
ਹਾਂਜੀ, ਹਾਂਜੀ।
ਜੇ ਤੁਸੀਂ ਸੋਸ਼ਲ ਮੀਡੀਆ ਤੇ ਪਾਓਗੇ ਤਾਂ ਹੀ ਦੁਨੀਆਦਾਰੀ ਤੁਹਾਨੂੰ ਵੇਖੂਗੀ, ਤਾਂ ਹੀ ਤੁਹਾਡੇ ਟੈਲੈਂਟ ਦਾ ਪਤਾ ਲੱਗੂ ਲੋਕਾਂ ਨੂੰ।
ਬਿਲਕੁਲ ਜੀ। ਤੇ ਉਹ ਨਾ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਵੀ ਮਤਲਬ ਇੰਨੇ ਕੁ ਸੰਗਾਊ ਸੀ ਅਸੀਂ ਵੀ ਏਦਾਂ ਵੀ ਮੈਂ ਕਿਹਾ ਯਾਰ ਵੀ ਬਾਈ ਆਪਾਂ ਨਾ ਪਾਈਏ। ਉਹ ਮੁੰਡੇ ਨੇ ਨਾ ਪਾਤੀ, ਚਲੋ ਜੀ ਫੇਸਬੁੱਕ ਤੇ ਪਾਤੀ, ਉਹ ਚੰਗੀ ਚੱਲੀ। ਤੇ ਉਹਨੂੰ ਕਾਫੀ ਰਿਸਪਾਂਸ ਮਿਲਿਆ ਤੇ ਸਾਨੂੰ ਕਹਿੰਦੇ ਵੀ ਕਮੈਂਟਾਂ 'ਚ ਵਾਹ ਵਾਹ ਵੀ ਠੀਕ ਹੈ ਬਾਈ। ਉਦੋਂ ਬਾਅਦ ਸਾਨੂੰ ਹੌਸਲਾ ਮਿਲਿਆ, ਪਰ ਅੱਜ ਤੱਕ ਮੈਂ ਫੇਰ ਵੀ ਨਹੀਂ ਪਾਈ। ਫਿਰ ਮੈਂ ਫੇਰ ਲਿਖਣ ਲੱਗ ਗਿਆ। ਵੀ ਲਿਖ ਕੇ ਜਿੱਦਾਂ ਆਈ ਜਾਂਦੇ ਸੀ ਗਾਣੇ, ਮੈਂ ਉਹਨਾਂ 'ਚ ਗੁਣਗੁਣਾਉਂਦਾ ਸੀਗਾ। ਮੈਂ ਕਿਹਾ ਵੀ ਹਾਂ ਯਾਰ, ਇੱਥੋਂ ਇਸ ਤਰ੍ਹਾਂ ਹੋਊਗਾ।
ਕਿਹੜੇ ਖਾਸ ਬੰਦੇ ਦਾ ਸਹਿਯੋਗ ਹੈ ਇਹਦੇ ਵਿੱਚ ਤੇਰੇ ਨਾਲ, ਯਾਰਾਂ ਬੇਲੀਆਂ ਦਾ?
ਖਾਸ ਇੱਕ ਤਾਂ ਬਾਈ ਆਪਣੇ ਇੱਧਰ ਸਾਹਮਣੇ ਹੀ ਬੈਠੇ ਆ ਜੀ ਬਾਈ।
ਕੀ ਨਾਮ ਬਾਈ ਦਾ?
ਬਾਈ ਦਾ ਨਾਂ ਰੱਖਾ ਸਿੰਘ ਹੈ ਜੀ।
ਓਕੇ।
ਹਾਂਜੀ। ਤੇ ਪਿੰਡ 'ਚ ਕੋਚ ਹੀ ਕਹਿੰਦੇ ਇਹਨੂੰ, ਕੋਚ ਹੈ।
ਉਹ ਪਿੰਡਾਂ ਦੇ ਨਾਂ ਹੁੰਦੇ ਨਾ।
ਹਾਂਜੀ, ਹਾਂਜੀ, ਹਾਂਜੀ। ਤੇ ਜਿੱਦਾਂ ਵੀ ਆਪਾਂ ਕਹਿ ਲਈਏ ਨਾ, ਮੈਂ ਸਭ ਤੋਂ ਪਹਿਲਾਂ ਗਾਣਾ ਮੈਂ ਇਹ ਬਾਈ ਨੂੰ ਸੁਣਾਉਣਾ ਵੀ ਅੱਜ ਆਪਾਂ ਯਾਰ ਆਹ ਚੀਜ਼ ਕੀਤੀ ਹੈ ਨਵੀਂ ਆ, ਜੇ ਚੰਗੀ ਲੱਗੀ ਤਾਂ। ਫਿਰ ਇਹ ਜਦੋਂ ਇਹ ਕਹਿੰਦਾ ਵੀ ਹਾਂ ਯਾਰ ਬਾਈ ਵੀ ਠੀਕ ਆ, ਬਹੁਤ ਚੰਗਾ।
ਮੈਰਿਜ ਹੋਈ ਹੈ?
ਹਾਂਜੀ।
ਘਰੇ ਜਾ ਕੇ, ਪਰਿਵਾਰ ਜਾ ਕੇ ਗੱਲ ਕੀਤੀ ਹੈ ਮਿਸਿਜ਼ ਕੋਲੇ ਜਾਂ ਮੰਮੀ ਡੈਡੀ ਕੋਲੇ ਜਾ ਕੇ, ਲੈ ਵੀ ਮੈਂ ਲਿਖਦਾ, ਮੈਂ ਗਾਉਣਾ ਹੈ?
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਜੀ।
ਕੀ ਰਿਐਕਸ਼ਨ ਸੀ ਉਹਨਾਂ ਦੇ?
ਬਸ ਏਦਾਂ ਹੀ ਆ, ਕਹਿੰਦੇ ਦੇਖ ਲਓ ਚੱਲ ਹਨਾ ਵੀ ਇੱਕ ਵਾਰੀ ਟਰਾਈ ਕਰਕੇ। ਤੇ ਉਹਨਾਂ ਨੇ ਵੈਸੇ ਆਪਾਂ ਕਹਿ ਦਈਏ ਵੀ ਮੈਨੂੰ ਰੋਕਿਆ ਨਹੀਂ ਜੀ ਅੱਜ ਤੱਕ, ਚਾਹੇ ਮੈਂ ਕੁਛ ਵੀ ਆ, ਤੇ ਉਹਨਾਂ ਨੂੰ ਪਤਾ ਵੀ ਇਹ ਜੋ ਵੀ ਕਰੂਗਾ ਵੀ ਠੀਕ ਹੀ ਕਰੂਗਾ।
ਇੱਕ ਬੰਦਾ ਅਨਮੈਰਿਡ ਹੁੰਦਾ ਹੈ, ਉਹ ਤੇ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਗੀ।
ਹਾਂਜੀ।
ਤੁਸੀਂ ਮੈਰਿਡ ਹੋ, ਮੈਰਿਡ ਹੋਣ ਤੋਂ ਬਾਅਦ ਇਹ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਘਰ ਦੀ।
ਹਾਂਜੀ, ਹਾਂਜੀ।
ਇੱਕ ਤੁਸੀਂ ਕਹਿ ਰਹੇ ਹੋ ਲੈ ਵੀ ਅਸੀਂ ਜ਼ੀਰੋ ਲੈਵਲ ਤੋਂ ਉੱਠੇ ਆ।
ਹਾਂਜੀ।
ਜ਼ੀਰੋ ਲੈਵਲ ਤੋਂ ਉੱਠ ਕੇ ਅੱਜ ਤੱਕ ਆਪਣੇ ਆਪ ਤੇ ਸਟੈਂਡ ਹੋਏ ਆ।
ਹਾਂਜੀ।
ਮਿਹਨਤ ਕਰਕੇ ਸਟੈਂਡ ਹੋਏ ਆ ਤੁਸੀਂ।
ਬਿਲਕੁਲ ਜੀ, ਹਾਂਜੀ।
ਪਰ ਕਈ ਵਾਰੀ ਦਿਮਾਗ ਦੇ ਵਿੱਚ ਇਹ ਗੱਲ ਤਾਂ ਆਉਂਦੀ ਹੋਊਗੀ ਲੈ ਵੀ ਯਾਰ ਮੈਂ ਕੱਲ੍ਹ ਨੂੰ ਗਾਉਣ ਲੱਗ ਪਿਆ, ਕੱਲ੍ਹ ਨੂੰ ਸ਼ਾਇਦ ਮੈਂ ਸੋਲੋ ਨਾ ਗਾਵਾਂ, ਡਿਊਟ ਵੀ ਗਾ ਸਕਦਾ।
ਹਾਂਜੀ, ਹਾਂਜੀ।
ਤੇ ਜਦੋਂ ਡਿਊਟ ਕੁੜੀ ਆਉਂਦੀ ਹੈ ਨਾਲ, ਤੇ ਉਹਦੇ ਵਿੱਚ ਘਰ ਦੇ ਵਿੱਚ ਕਈ ਦਿੱਕਤ ਪੈਦਾ ਹੋ ਜਾਂਦੇ, ਕਈ ਦਰਾੜਾਂ ਪੈਦਾ ਹੋ ਜਾਂਦੀਆਂ ਹੁੰਦੀਆਂ।
ਹਾਂਜੀ।
ਤੇ ਇਸ ਕਰਕੇ ਘਰਦਿਆਂ ਨਾਲ ਕਿਤੇ ਮਿਸਿਜ਼ ਨਾਲ ਬਹਿ ਕੇ, ਕੱਲਿਆਂ ਨੇ ਬਹਿ ਕੇ ਤੇ ਰਾਏ ਕੀਤੀ ਹੈ?
ਨਹੀਂ, ਅਸੀਂ ਇਸ ਵਿਸ਼ੇ ਤੇ ਗੱਲ ਨਹੀਂ ਹਲੇ ਕੀਤੀ ਜੀ, ਪਰ ਮੈਨੂੰ ਇੰਨਾ ਕੁ ਮਾਣ ਆ ਆਪਣੇ ਘਰਦਿਆਂ ਤੇ ਵੀ ਜਿੱਦਾਂ ਵੀ ਮੈਂ ਕਹਿ ਦੂੰਗਾ, ਉਹਨਾਂ ਨੇ ਕਹਿਣਾ ਵੀ ਬਾਈ ਠੀਕ ਆ, ਜੋ ਵੀ ਤੈਨੂੰ ਚੰਗਾ ਲੱਗਦਾ ਹੈ ਨਾ, ਜਾਂ ਕੁਛ।
ਡਿਊਟ ਗਾਉਣਾ ਪਸੰਦ ਕਰਦੇ ਕਿ ਸੋਲੋ?
ਮੇਰੇ ਨਾ ਜੀ ਜ਼ਿਆਦਾਤਰ ਗਾਣੇ ਡਿਊਟ ਹੀ ਆ।
ਓਕੇ।
ਹਾਂਜੀ।
ਮਾਰਕੀਟ ਦੇ ਵਿੱਚ ਕਦੋਂ ਤੱਕ ਗਾਣਾ ਆ ਰਿਹਾ ਤੁਹਾਡਾ ਹੁਣ?
ਮਾਰਕੀਟ 'ਚ ਬਾਈ ਜੀ ਥੋੜ੍ਹੇ ਟਾਈਮ ਤੱਕ ਹੀ ਅਸੀਂ ਗਾਣਾ ਕਰ ਰਹੇ ਹਾਂ ਤੇ ਦਰਸ਼ਕਾਂ ਦੇ ਸਾਹਮਣੇ ਆਵਾਂਗੇ।
ਇੱਕ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਇਸ ਕਰਕੇ ਵੀਰ ਦੀ ਸਪੋਰਟ ਜ਼ਰੂਰ ਕਰਿਓ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ। ਥੋੜ੍ਹੇ ਸਮੇਂ ਤੱਕ ਇਹ ਵੀਰ ਦਾ ਗਾਣਾ ਆ ਰਿਹਾ ਹੈ ਤੇ ਜੋ ਕਿ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਪੇਸ਼ ਕਰਾਂਗੇ। ਵੈਨ ਚਲਾਉਣੇ ਹੋ ਤੁਸੀਂ?
ਹਾਂਜੀ।
ਕਿਹੜੇ ਸਕੂਲ ਦੇ ਵਿੱਚ ਲੈ ਕੇ ਜਾਂਦੇ ਹੋ ਵੈਨ?
ਦਸ਼ਮੇਸ਼ ਹੈ ਜੀ, ਪਬਲਿਕ ਦਸ਼ਮੇਸ਼ ਸਕੂਲ ਫਰੀਦਕੋਟ।
ਫਰੀਦਕੋਟ।
ਹਾਂਜੀ।
ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਹੈ।
ਹਾਂਜੀ।
ਅੱਛਾ ਜੀ, ਤੇ ਜਦੋਂ ਵੈਨ ਚਲਾਉਣੇ ਹੋ ਉਦੋਂ ਵੀ ਗੁਣਗੁਣਾਉਂਦੇ ਹੋ?
ਨਹੀਂ ਜੀ।
ਅੱਛਾ।
ਇੱਕ ਹੁੰਦਾ ਨਾ, ਸੱਚ ਇੱਕ ਗੱਲ ਹੋਰ ਆ। ਹਾਂ। ਵੀ ਜਿੱਦਾਂ ਆਪਾਂ ਵੈਨ ਚਲਾ ਲਈ ਜਾਂ ਗੱਡੀ ਚਲਾ ਲਈ, ਹੈ ਨਾ, ਵੀ ਆਪਾਂ ਗਾਣੇ ਲਾ ਲੈਂਦੇ ਆਂ ਅਕਸਰ ਹੀ ਜਦੋਂ ਕੋਈ ਆਉਂਦਾ ਕੋਈ ਨਵਾਂ ਸੌਂਗ ਜਾਂ ਕਹਿੰਦਾ, ਮੈਨੂੰ ਇਹ ਚੀਜ਼ ਦਾ ਸ਼ੌਂਕ ਵੀ ਨਹੀਂ ਹੈਗਾ, ਮੈਂ ਸੁਣਦਾ ਨਹੀਂ, ਬਹੁਤ ਘੱਟ ਸੁਣਦਾ ਮੈਂ ਗਾਣੇ।
ਹਾਂ, ਇਹ ਚੱਕਰ ਹੈ ਨਾ ਵੀ ਆਪਾਂ ਨਾ ਤਾਂ ਗੱਡੀ ਦੇ ਵਿੱਚ ਡੈਕ ਲਾ ਸਕਦੇ ਹਾਂ।
ਹਾਂਜੀ, ਹਾਂਜੀ।
ਕਿਉਂਕਿ ਜ਼ਿੰਮੇਵਾਰੀ ਉੱਥੇ ਬਹੁਤ ਬੱਚਿਆਂ ਦੀ ਬਹੁਤ ਵੱਡੀ ਹੁੰਦੀ ਹੈ।
ਹਾਂਜੀ।
ਕਿਉਂਕਿ ਤਾਂ ਟਾਈਮ ਦੇ ਪਾਬੰਦ ਰਹਿਣਾ, ਉੱਥੇ ਸਕੂਲ ਦੇ ਵਿੱਚ ਪਹੁੰਚਣਾ, ਹਾਂਜੀ, ਇੱਕ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਬਹੁਤ ਵਧੀਆ ਗੱਲ ਹੈ ਤੁਹਾਡੀ, ਹਾਂਜੀ, ਕਿਉਂਕਿ ਸਕੂਲ ਟਾਈਮ ਤੋਂ ਅਲੱਗ, ਉਸ ਤੋਂ ਟਾਈਮ ਤੋਂ ਅਲੱਗ ਆਪਦਾ।
ਹਾਂਜੀ। ਉਸ ਤੋਂ ਵੀ ਜਿੱਦਾਂ ਆਪਾਂ ਕਹਿ ਲਈਏ ਵੀ ਚਲੋ ਉਹ ਤਾਂ ਸਕੂਲ ਵੈਨ ਨੂੰ ਆਪਾਂ ਇੱਕ ਟਾਈਮ ਤੇ, ਹੈ ਨਾ, ਵੀ ਉਹ ਚੀਜ਼ ਅਲੱਗ ਆ ਸਕੂਲ ਵੈਨ, ਜਦੋਂ ਕਿਤੇ ਵੈਸੇ ਗੱਡੀ 'ਚ ਘੁੰਮਦੇ ਆ ਜਾਂ ਕਿਤੇ, ਪਰ ਮੈਨੂੰ ਇੱਕ ਟਰੈਕਟਰ ਤੇ ਸ਼ੌਂਕ ਜ਼ਰੂਰ ਆ, ਜਦੋਂ ਆਪਾਂ ਖੇਤ, ਉਦੋਂ ਮੈਂ ਜ਼ਰੂਰ ਗਾਣੇ ਲਾਉਣਾ ਗਾ।
ਕਿ ਤੁਸੀਂ ਪ੍ਰਭਾਵਿਤ ਕਿਹੜੇ ਸਿੰਗਰ ਤੋਂ ਹੁੰਦੇ ਜ਼ਿਆਦਾਤਰ?
ਪ੍ਰਭਾਵਿਤ ਬਾਈ ਜੀ ਜਿੱਦਾਂ ਆਰਨੇਤ ਹੋ ਗਿਆ ਜੀ, ਜਾਂ ਜਿੱਦਾਂ ਵੀ ਕੋਈ ਹੁਣ ਸੱਬੇ ਦਾ ਬਾਈ ਦਾ ਗਾਣਾ ਆਇਆ ਵਿਆ।
ਮੈਂ ਕਹਿੰਦਾ ਕਿਆ ਬਾਤ ਹੈ ਜੀ, ਮੈਂ ਕਰਕੇ ਫਲਾਈ ਜਾਵਾਂ, ਹਾਂਜੀ, ਜਿੱਥੋਂ ਬੁਲਾਵੇਂ ਹਾਣ ਦੇ।
ਹਾਂਜੀ। ਤੇ ਇੱਕ ਵੀਰ ਹੋਰ ਆ, ਪਿੱਛੇ ਜਿਹਾ ਹੁਣ ਹੀ ਗਾਣਾ ਆਇਆ, ਥੋੜ੍ਹਾ ਟਾਈਮ ਹੀ ਹੋਇਆ।
ਸੱਬੇ ਨੇ ਸਟਰਗਲ ਬਹੁਤ ਕੀਤਾ। ਹਾਂਜੀ। ਉਹਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ।
ਮਿਹਨਤ ਕਰਕੇ ਤੇ ਇੱਕ ਜ਼ੀਰੋ ਲੈਵਲ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ ਉਹ ਵੀ ਬੰਦਾ, ਤੇ ਸਲੂਟ ਆ ਉਹਨੂੰ ਵੀ, ਵੀਰ ਨੂੰ ਵੀ, ਤੇ ਪਰਮਾਤਮਾ ਹਮੇਸ਼ਾ ਉਹਨੂੰ ਵੀ ਚੜ੍ਹਦੀ ਕਲਾ ਰੱਖੇ।
ਹਾਂਜੀ, ਹਾਂਜੀ।
ਇਸ ਲਈ ਅਸੀਂ ਵੀ ਦੁਆ ਕਰਦੇ ਹਾਂ ਵੀ ਤੁਸੀਂ ਵੀ ਹਮੇਸ਼ਾ ਕਾਮਯਾਬ ਹੋਵੋ। ਹਾਂਜੀ। ਤੇ ਚੜ੍ਹਦੀ ਕਲਾ ਚ ਰਹੋ ਐਵੇਂ, ਇਸੇ ਤਰ੍ਹਾਂ ਬੁਲੰਦੀਆਂ ਛੂਹੋ ਤੁਸੀਂ।
Thank you.
ਅੱਗੇ ਗਾਣਾ ਦਰਸ਼ਕਾਂ ਨੂੰ ਕਿਹੜਾ ਸੁਣਾਉਣਾ ਚਾਹੁੰਦੇ ਹੁਣ?
ਅੱਗੇ ਗਾਣਾ ਸੀਗਾ ਬਾਈ ਜੀ, ਜਿੱਦਾਂ ਵੀ
ਇੱਕ ਹੋਰ ਬੇਨਤੀ ਕਰਦਾ ਮੈਂ, ਤੁਸੀਂ ਜ਼ਮਾਨੇ ਦੇ ਹਿਸਾਬ ਨਾਲ ਲਿਖਦੇ ਹੋ ਕਿ ਆਪਦੇ ਦਿਮਾਗ ਦੇ ਹਿਸਾਬ ਨਾਲ ਲਿਖਦੇ ਹੋ? ਕਿਉਂਕਿ ਹੁਣ ਵੋਟਾਂ ਆ ਰਹੀਆਂ ਨੇੜੇ, ਹਾਂਜੀ, ਸਰਪੰਚੀ ਦੀਆਂ।
ਹਾਂਜੀ।
ਅਗਲਾ ਕਹਿੰਦਾ ਯਾਰ ਸਰਪੰਚੀ ਦੀਆਂ ਵੋਟਾਂ ਆ ਗਈਆਂ, ਹਰ ਰਾਈਟਰ ਸੋਚਦਾ, ਹਾਂਜੀ, ਹਰ ਇੱਕ ਸਿੰਗਰ ਸੋਚਦਾ ਲੈ ਵੀ ਸਰਪੰਚੀ ਦੀਆਂ ਵੋਟਾਂ ਆਉਣਗੀਆਂ, ਸਰਪੰਚੀ ਤੇ ਗਾਣਾ ਲਿਖ ਲਈਏ, ਮੁੜ ਕੇ ਜਦੋਂ ਸਰਪੰਚੀ ਚੱਲਣ ਲੱਗੀ ਉਦੋਂ ਸਪੀਕਰਾਂ ਦੇ ਵਿੱਚ ਵੱਜੂਗਾ, ਹਾਂਜੀ, ਤੇ ਆਪਣੀ ਮਸ਼ਹੂਰੀ ਹੋਊਗੀ। ਏਦਾਂ ਦਾ ਲਿਖਿਆ ਕੋਈ ਸਰਪੰਚੀ ਬਾਰੇ?
ਸਰਪੰਚੀ ਬਾਰੇ ਲਿਖਿਆ ਜੀ ਅਸੀਂ ਗਾਣਾ।
ਕਿਹੜਾ ਸੁਣਾਓਗੇ ਦਰਸ਼ਕਾਂ ਨੂੰ?
ਉਹਦੇ ਚ ਸੀਗਾ, ਉਹ ਕੁੜੀ ਕਹਿੰਦੀ ਆ, ਕਹਿੰਦੀ ਵੀ ਹਾਏ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਤੂੰ ਗੌਰ ਨਾਲ ਸੁਣੀਂ ਗੱਲ ਜੋ ਮੈਂ ਆਖਣੀ। ਵੇ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਗੌਰ ਨਾਲ ਸੁਣੀਂ ਗੱਲ ਜੋ ਮੈਂ ਆਖਣੀ। ਹਾਂ। ਹਾਏ ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਵੇ ਉਹਨਾਂ ਲਿੰਕਾਂ ਦਾ ਮੈਂ ਜੱਟਾ ਹੁਣ ਜ਼ੋਰ ਦੇਖਣਾ।
ਹਾਏ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ ਬਣਿਆ, ਮੈਂ ਤੈਨੂੰ ਸਰਪੰਚ ਦੇਖਣਾ। ਵਾਹ। ਵੇ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ ਬਣਿਆ, ਮੈਂ ਤੈਨੂੰ ਸਰਪੰਚ ਦੇਖਣਾ ਵੇ। ਅੱਗੋਂ ਮੁੰਡਾ ਕਹਿੰਦਾ, ਔ ਰਾਜਨੀਤੀ ਵਿੱਚ ਜੱਟ ਜੱਟੀਏ ਨੀ ਤੁਰੇ, ਐਵੇਂ ਨੀ ਉਹ ਸਾਡੇ ਨਾਲ ਲੋਕ ਇੰਨੇ ਜੁੜੇ। ਵਾਹ। ਹਾਏ ਰਾਜਨੀਤੀ ਵਿੱਚ ਜੱਟ ਜੱਟੀਏ ਨੀ ਤੁਰੇ, ਐਵੇਂ ਨੀ ਉਹ ਸਾਡੇ ਨਾਲ ਲੋਕ ਇੰਨੇ ਜੁੜੇ। ਗੱਲ ਕੰਨ ਲਾ ਕੇ ਸੁਣੀਂ ਤੈਨੂੰ ਜੋ ਮੈਂ ਆਖਣੀ ਆ, ਸਰਪੰਚੀ ਸਰਪੰਚੀਆਂ ਤਾਂ ਨਿੱਕੀ ਗੱਲ ਐ ਨੀ, ਮੁੰਡਾ 28 ਚ ਬਣਾਊ ਸਰਕਾਰ ਆਪਣੀ।
ਵਾਹ, ਕਿਆ ਬਾਤ ਹੈ।
ਸਰਪੰਚੀ ਸਰਪੰਚੀਆਂ ਤਾਂ ਨਿੱਕੀ ਗੱਲ ਐ ਨੀ, ਮੁੰਡਾ 28 ਚ ਬਣਾਊ ਸਰਕਾਰ ਆਪਣੀ।
ਕਿਆ ਬਾਤ ਹੈ, ਕਿਆ ਬਾਤ ਹੈ, ਗੁੱਡ ਯਾਰ।
ਤੇ ਅੱਗੇ ਇੱਕ ਗਾਣਾ, ਇੱਕ ਹੋਰ ਪੈਰਾ ਜੀ ਇਹਦਾ, ਤੇ ਕਹਿੰਦਾ ਵੀ ਗਾਣਾ ਵੈਸੇ ਪੂਰਾ ਕਰੀ ਬੈਠੇ ਆ, ਪਰ ਮੈਥੋਂ ਰਿਹਾ ਨਹੀਂ ਗਿਆ ਹੁਣ। ਤੇ ਉਹਦੇ ਚ ਕਹਿੰਦੇ ਆ, ਵੇ ਬਣ ਕੇ ਮੈਂਬਰ ਕਈ ਨੇ ਸਿਰ ਤੇ ਚੜ੍ਹੇ, ਸਾਰਾ ਦਿਨ ਰਹਿੰਦੇ ਵਿਹਲੇ ਮੋੜਾਂ ਤੇ ਖੜ੍ਹੇ। ਹਾਏ ਬਣ ਕੇ ਮੈਂਬਰ ਕਈ ਨੇ ਸਿਰ ਤੇ ਚੜ੍ਹੇ, ਸਾਰਾ ਦਿਨ ਰਹਿੰਦੇ ਵਿਹਲੇ ਮੋੜਾਂ ਤੇ ਖੜ੍ਹੇ। ਹਾਏ ਉਹਨਾਂ ਨੇ ਕੀ ਕਰਨੇ ਆ ਹੱਲ ਮਸਲੇ, ਵੇ ਉਹਨਾਂ ਕਿੱਥੋਂ ਕਰਨੇ ਆ ਹੱਲ ਮਸਲੇ, ਜਾ ਕੇ ਘਰਾਂ 'ਚ ਜਿਹਨੇ ਰਸੋਈ ਵੱਲ ਝਾਕਣਾ।
ਹਾਏ ਹਾਏ, ਕਿਆ ਬਾਤ ਹੈ।
ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ ਬਣਿਆ, ਮੈਂ ਤੈਨੂੰ ਸਰਪੰਚ ਦੇਖਣਾ ਵੇ।
ਘਰਦਿਆਂ ਦੀ ਸਪੋਰਟ ਪੂਰੀ ਹੈ?
ਹਾਂਜੀ, ਪੂਰੀ ਹੈ ਜੀ।
ਇਹ ਗਾਇਕੀ ਲਾਈਨ ਇੰਨੀ ਕੁ ਮਹਿੰਗੀ ਹੋ ਚੁੱਕੀ ਹੈ ਕਿ ਇਹਦੇ ਤੱਕ ਪਹੁੰਚ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਲਿਖਣਾ ਸਿੱਖ ਗਏ ਤੁਸੀਂ, ਹਾਂਜੀ। ਇਹ ਤੇ ਕੋਈ ਪੈਸਾ ਨਹੀਂ ਲੱਗਣਾ।
ਹਾਂਜੀ।
ਗਾਉਣਾ ਸਿੱਖ ਗਏ ਤੁਸੀਂ, ਇਹ ਤੇ ਕੋਈ ਪੈਸਾ ਨਹੀਂ ਲੱਗਣਾ, ਤੁਹਾਡਾ ਆਪਣਾ ਟੈਲੈਂਟ ਹੈ।
ਹਾਂਜੀ, ਹਾਂਜੀ।
ਪਰ ਜਦੋਂ ਰਿਕਾਰਡ ਹੋਣਾ ਤੇ ਵੀਡੀਓ ਬਣਨੀ ਤੇ ਖਰਚੇ ਬਹੁਤ ਆ ਜਾਂਦੇ, ਫਿਰ ਕਿਵੇਂ ਕਰੋਗੇ?
ਇਹ ਤਾਂ ਦੇਖੋ ਜੀ, ਹੁਣ ਜੇ ਪਰਮਾਤਮਾ ਇੱਥੋਂ ਤੱਕ ਲੈ ਕੇ ਆਇਆ ਆਪਾਂ ਨੂੰ, ਹਨਾ, ਤੇ ਇਹ ਤਾਂ ਹੁਣ ਉਹਦੀ ਰਜ਼ਾ ਵੀ ਅੱਗੇ ਲੈ ਕੇ ਜਾਊਗਾ। ਬਾਕੀ ਆਪਾਂ ਪਰਮਾਤਮਾ ਤੇ ਪੂਰਾ ਭਰੋਸਾ ਕਰਦੇ ਆਂ ਵੀ ਇੱਥੋਂ ਤੱਕ ਲੈ ਕੇ ਅੱਗੇ ਵੀ ਪੱਕਾ ਲੈ ਕੇ ਜਾਊਗਾ, ਪੂਰਾ ਵਿਸ਼ਵਾਸ ਹੈ।
ਕਲਾ ਨੂੰ ਪਿਆਰ ਕਰਨ ਵਾਲੇ ਸਰੋਤੇ ਬਹੁਤ ਹੁੰਦੇ ਆ, ਤੇ ਕਿਉਂਕਿ ਉਦੋਂ ਬਾਅਦ ਸਰੋਤੇ ਵੀ ਜੁੜ ਜਾਂਦੇ ਆ।
ਹਾਂਜੀ।
ਹਰ ਇੱਕ ਬੰਦਾ ਸਪੋਰਟ ਕਰਦਾ ਹੈ, ਜਿਵੇਂ ਸਾਬੇ ਵੀਰੇ ਦੀ ਕੀਤੀ ਹੈ।
ਹਾਂਜੀ।
ਸੋ ਇਸੇ ਤਰ੍ਹਾਂ ਹੀ ਪਰਮਾਤਮਾ ਕਰੇ ਲੈ ਵੀ ਤੁਸੀਂ ਜਲਦੀ ਉਹ ਵੀਡੀਓ ਸ਼ੂਟ ਕਰੋ ਔਰ ਗਾਣਾ ਰਿਕਾਰਡ ਕਰਕੇ ਜਲਦੀ ਦਰਸ਼ਕਾਂ ਦੇ ਰੂਬਰੂ ਕਰੋ। ਆਈਡੀਆ ਕਿੰਨੇ ਕੁ ਚਿਰ ਚ ਆ ਸਕਦਾ ਗਾਣਾ?
ਆਈਡੀਆ ਦੇਖਦੇ ਆਂ ਜੀ ਆਪਾਂ ਨਾ ਅਕਤੂਬਰ ਦੇ ਸ਼ਾਇਦ ਪਿਛਲੇ ਮੰਥ।
ਓਕੇ।
ਹਾਂਜੀ।
ਤੁਸੀਂ ਜਿਹੜਾ ਹੁਣ ਗੀਤ ਕਰ ਰਹੇ ਹੋ, ਜਿਹੜਾ ਪਹਿਲਾ ਗੀਤ ਕਰਨਾ, ਜਿਹੜਾ ਤੁਸੀਂ ਕਹਿੰਦੇ ਆ ਬਸ ਅਕਤੂਬਰ ਦੇ ਕਰਨਾ?
ਹਾਂਜੀ। ਹਾਂਜੀ, ਹਾਂਜੀ, ਅਕਤੂਬਰ 'ਚ ਸਾਡੀ ਕੋਸ਼ਿਸ਼ ਆ ਵੀ ਅਸੀਂ ਅਗਲੇ ਮੰਥ ਕਰਾਂਗੇ ਗਾਣਾ, ਪੱਕਾ ਹੀ ਕਰਾਂਗੇ।
ਇਹ ਸੋਲੋ ਕਰੋਗੇ ਜਾਂ ਡਿਊਟ ਕਰੋਗੇ?
ਡਿਊਟ ਕਰਾਂਗੇ ਜੀ।
ਤੇ ਡਿਊਟ ਦੇ ਵਾਸਤੇ ਅਕਸਰ ਤੁਹਾਨੂੰ ਫੀਮੇਲ ਸਿੰਗਰ ਦੀ ਵੀ ਬਹੁਤ ਲੋੜ ਹੈ।
ਸਾਡੀ ਨਾ ਵੀ ਮੰਨ ਕੇ ਚੱਲੋ ਤਿਆਰੀ ਦੋਨਾਂ ਦੀ ਚੱਲ ਰਹੀ ਹੈ।
ਓਕੇ।
ਜਾਂ ਸੋਲੋ ਕਰਾਂਗੇ, ਜੇਕਰ ਕੋਈ ਸਾਨੂੰ ਵੀ ਕੋਈ ਮਿਲਦਾ ਕੋਈ ਚਾਂਸ ਕਿਸੇ ਪਾਸਿਓਂ ਡਿਊਟ ਗਾਣਾ ਕਰਨ ਦਾ, ਤਾਂ ਸਾਡੀ ਕੋਸ਼ਿਸ਼ ਹੈ ਵੀ ਪਹਿਲਾਂ ਡਿਊਟ ਕਰੀਏ।
ਕਦੇ ਐ ਨਹੀਂ ਸੋਚਿਆ ਮੈਂ ਗਾਣੇ ਲਿਖਦਾ, ਮੈਂ ਕਿਸੇ ਸਿੰਗਰ ਨੂੰ ਦੇ ਦਾਂ, ਉਹ ਮੇਰੇ ਗਾਣੇ ਗਾਵੇ ਤੇ ਮੇਰਾ ਫਿਰ ਵੀ ਨਾਂ ਬਣਨਾ ਹੈ?
ਹਾਂਜੀ। ਨਹੀਂ ਜੀ, ਐਦਾਂ ਨਹੀਂ ਮੈਂ ਸੋਚਿਆ।
ਇਹ ਵੀ ਮਨ ਚ ਨਹੀਂ ਆਇਆ ਕਦੇ?
ਨਾ ਜੀ, ਮਨ ਚ ਨਹੀਂ ਐਦਾਂ।
3 ਮਹੀਨੇ ਹੋ ਗਏ ਤੁਹਾਨੂੰ ਗਾਣੇ ਲਿਖਦਿਆਂ ਨੂੰ।
ਹਾਂਜੀ।
ਰਿਹਰਸਲ ਕਰਦਿਆਂ ਨੂੰ, ਗਾਉਂਦਿਆਂ ਨੂੰ।
ਹਾਂਜੀ।
ਕਿੰਨੇ ਕੁ ਗਾਣੇ ਲਿਖ ਲਏ ਤੁਸੀਂ?
ਗਾਣੇ ਹੋ ਗਏ ਹੋਣੇ ਤਕਰੀਬਨ 25 ਤੋਂ 30 ਗਾਣੇ ਤੱਕ ਅਸੀਂ ਕਰ ਲਏ ਹੋਣਗੇ।
ਨਵਾਂ ਗਾਣਾ ਜਿਹੜਾ ਤੁਹਾਡੇ ਮਾਈਂਡ ਦੇ ਵਿੱਚ ਤੁਹਾਨੂੰ ਆਪਣੇ ਨਾਲ ਜ਼ਿਆਦਾ ਪਸੰਦ ਹੈ, ਉਹ ਦਰਸ਼ਕਾਂ ਦੇ ਰੂਬਰੂ ਕਰੋਗੇ?
ਉਹਦੇ 'ਚ ਸੀਗਾ, ਹਾਏ ਚੱਕੀ ਫਿਰੇ ਜੱਟਾ ਅਸਲਾ ਨਜਾਇਜ਼ ਵੇ, ਲੱਗਦੀ ਨੀ ਮੈਨੂੰ ਹੁਣ ਤੇਰੀ ਖੈਰ ਵੇ। ਚੱਕੀ ਫਿਰੇ ਜੱਟਾ ਅਸਲਾ ਨਜਾਇਜ਼ ਵੇ, ਲੱਗਦੀ ਨੀ ਮੈਨੂੰ ਹੁਣ ਤੇਰੀ ਖੈਰ ਵੇ। ਆ ਸਾਰਾ ਦਿਨ ਰਹਿਨਾ ਫੁਕਰੀ 'ਚ ਉੱਡਿਆ, ਸਾਰਾ ਦਿਨ ਰਹਿਨਾ ਫੁਕਰੀ 'ਚ ਉੱਡਿਆ ਵੇ, ਜਿੱਦੇ ਚੜ੍ਹ ਗਿਆ ਅੜਕੇ ਬੜਾ ਪਛਤਾਏਂਗਾ। ਹਾਏ ਇੱਕ ਗੱਲ ਮੈਥੋਂ ਮੇਰੀ ਲਿਖ ਕੇ ਲੈ ਲਾ, ਜੇਲ੍ਹ ਦੀਆਂ ਪੱਕੀਆਂ ਤੂੰ ਪੱਕਾ ਖਾਏਂਗਾ। ਇੱਕ ਗੱਲ ਮੈਥੋਂ ਮੇਰੀ ਲਿਖ ਕੇ ਲੈ ਲਾ, ਜੇਲ੍ਹ ਦੀਆਂ ਪੱਕੀਆਂ ਤੂੰ ਪੱਕਾ ਖਾਏਂਗਾ ਵੇ। ਅੱਗੋਂ ਮੁੰਡਾ ਕਹਿੰਦਾ, ਹਾਏ ਅਸਲਾ ਰਕਾਨੇ ਭਾਵੇਂ ਆ ਨਜਾਇਜ਼ ਨੀ, ਪਰ ਕੰਮ ਗੱਭਰੂ ਦੇ ਸਾਰੇ ਜਾਇਜ਼ ਨੀ। ਅਸਲਾ ਰਕਾਨੇ ਭਾਵੇਂ ਆ ਨਜਾਇਜ਼ ਨੀ, ਪਰ ਕੰਮ ਗੱਭਰੂ ਦੇ ਸਾਰੇ ਜਾਇਜ਼ ਨੀ। ਆ ਜਾਣ ਕੇ ਪਰਹੁਣੇ ਦੇ ਜੋ ਵਿੱਚ ਵੱਜਦੇ, ਜਾਣ ਕੇ ਪਰਹੁਣੇ ਦੇ ਨੇ ਵਿੱਚ ਵੱਜਦੇ ਨੀ, ਸਾਡੇ ਦਿਨੋਂ ਦਿਨ ਵੱਧਦੇ ਜਾਂਦੇ ਆ ਵੈਰ ਨੀ। ਹੈ ਜੇਲ੍ਹਾਂ ਜੂਲਾਂ ਵਾਲਾ ਸਾਨੂੰ ਖੌਫ ਕੋਈ ਨਾ, ਪੁੱਛੇ ਬਿਨਾਂ ਖੁੱਲ੍ਹਦਾ ਨਾ ਬਿੱਲੋ ਸ਼ਹਿਰ ਨੀ।
ਹਾਏ ਹਾਏ।
ਆ ਜੇਲ੍ਹਾਂ ਜੂਲਾਂ ਵਾਲਾ ਸਾਨੂੰ ਖੌਫ ਕੋਈ ਨਾ ਨੀ, ਸਾਡੇ ਪੁੱਛੇ ਬਿਨਾਂ ਖੁੱਲ੍ਹਦਾ ਨਾ ਬਿੱਲੋ ਸ਼ਹਿਰ ਨੀ ਹੈ।
ਸਟੱਡੀ ਕਿੱਥੋਂ ਤੱਕ ਕੀਤੀ ਤੁਹਾਡੀ?
ਸਟੱਡੀ ਬਾਈ ਜੀ ਪਲੱਸ 2 ਹੀ ਕੀਤੀ ਹੈ ਜੀ ਮੈਂ।
ਕਿਹੜੇ ਸਕੂਲ 'ਚ?
ਜੰਡ ਸਾਹਿਬ ਤੋਂ ਹੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ।
ਜੰਡ ਸਾਹਿਬ।
ਹਾਂਜੀ।
ਆਪਣੇ ਸਾਦਿਕ ਦੇ ਨਾਲ ਜੰਡ ਸਾਹਿਬ ਗੁਰਦੁਆਰਾ ਸਾਹਿਬ ਵੀ ਉੱਥੇ ਨਾ, ਦਸਵੀਂ ਪਾਤਸ਼ਾਹੀ ਦਾ।
ਗੁਰਦੁਆਰਾ। ਹਾਂਜੀ, ਹਾਂਜੀ।
ਜਿੱਥੇ ਚਰਨ ਛੋਹ ਪ੍ਰਾਪਤ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ।
ਹਾਂਜੀ, ਹਾਂਜੀ।
ਸਕੂਲ ਦੇ ਵਿੱਚ ਟੀਚਰ ਕਿਹੜੇ ਤੋਂ ਜ਼ਿਆਦਾ ਡਰ ਲੱਗਦਾ ਸੀ ਤੁਹਾਨੂੰ?
ਡਰ ਤਾਂ ਦੇਖੋ ਜੀ ਸਾਰਿਆਂ ਦਾ ਹੀ ਹੁੰਦਾ ਹੈਗਾ, ਤੇ ਬਾਕੀ ਨਾ ਮੇਰਾ ਪਿਆਰ ਬੜਾ ਸੀ। ਸਾਰੇ ਸਟਾਫ ਨਾਲ ਬੜਾ ਪਿਆਰ ਸੀ, ਸਾਰੇ ਵੀ ਬਹੁਤ ਪਿਆਰ ਕਰਦੇ ਸੀਗੇ।
ਨਹੀਂ, ਸਕੂਲ ਦੇ ਵਿੱਚ ਜਦੋਂ ਬਾਲ ਸਭਾ ਲੱਗਦੀ ਸੀਗੀ, ਉਦੋਂ ਵੀ ਕਿਤੇ ਗੁਣਗੁਣਾਉਂਦੇ ਸੀ ਤੁਸੀਂ?
ਨਾ, ਨਾ, ਨਾ ਜੀ।
ਅੱਛਾ, ਇਹ ਸਕੂਲ ਹਟਣ ਤੋਂ ਬਾਅਦ ਦੇ ਵਿੱਚ ਤਾਂ ਸ਼ੌਕ ਪਿਆ ਇਹ ਰਾਈਟਰ ਦਾ, ਹੈ?
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਤੁਸੀਂ ਆਹ ਦੇਖੋਗੇ ਫੇਰ ਕਹਿਣਗੇ ਵੀ ਆਹ ਜਿੱਦਾਂ ਨਾ ਹੁਣ ਨਿਸਾਰੇ ਤੇ ਆ ਝੋਨੇ, ਜਿਵੇਂ ਹੁਣ ਮੁੰਜਰਾਂ ਕੱਢੀਆਂ, ਹਜੇ ਪੱਕੇ ਨਹੀਂ। ਇਹ ਝੋਨਾ ਲੱਗ ਰਿਹਾ ਸੀਗਾ। ਅੱਛਾ। ਜਦੋਂ ਦਾ ਅਸੀਂ ਇਸ, ਮੰਨ ਕੇ ਚੱਲੋ 3 ਕੁ ਮਹੀਨੇ ਹੋਏ ਆ।
3 ਮਹੀਨਿਆਂ ਦੇ ਵਿੱਚ ਇੱਥੇ ਤੱਕ ਪਹੁੰਚ ਗਏ ਤੁਸੀਂ?
ਹਾਂਜੀ। ਤੇ ਗਾਣੇ ਹੁਣ ਸਾਨੂੰ ਪਹਿਲਾਂ ਡਰ ਸੀ ਵੀ ਯਾਰ ਗਾਣੇ ਹੋਣੇ ਨਹੀਂ, ਹੁਣ ਸਾਨੂੰ ਵੀ ਇੰਨਾ ਕੁ ਖੁਦ ਨੂੰ ਨਹੀਂ ਯਾਦ ਵੀ ਕਿੰਨੇ ਲਿਖੇ।
ਇੱਕ ਸਕੂਲ ਵੈਨ ਦੇ ਵਿੱਚ ਕੰਮ ਕਰਦੇ ਤੁਸੀਂ?
ਹਾਂਜੀ।
ਸੁਬਾਹ ਜਾਂਦੇ ਹੋ?
ਹਾਂਜੀ।
ਬੱਚੇ ਛੱਡ ਕੇ, ਬਾਅਦ ਦੇ ਵਿੱਚ ਤੁਸੀਂ ਘਰ ਦਾ ਕੰਮ ਵੀ ਕਰਨਾ ਹੈ।
ਹਾਂਜੀ।
ਤੇ ਫਿਰ ਰਿਹਰਸਲ ਕਿਹੜੇ ਟਾਈਮ ਕਰਦੇ ਹੋ?
ਬਸ ਸਕੂਲ ਵੈਨ ਜਿੱਦਾਂ ਘਰੇ ਆ ਕੇ ਮੈਂ ਤਕਰੀਬਨ 3, 3:15 ਫ੍ਰੀ ਹੋ ਜਾਂਦਾ ਜੀ।
ਜੀ।
ਉਸ ਤੋਂ ਬਾਅਦ ਫਿਰ ਆ ਕੇ ਕੋਈ ਮਾੜਾ ਮੋਟਾ ਘਰ ਦਾ ਕਰਕੇ ਤੇ ਫਿਰ ਅਸੀਂ ਸ਼ਾਮ ਨੂੰ ਇੱਥੇ ਹੀ ਆਉਣਾ।
ਅੱਛਾ, ਆਹੀ
ਇੱਥੇ ਹੀ ਅਸੀਂ ਰਿਆਜ਼ ਕਰਦੇ ਆਂ, ਸਾਰਾ ਜੋ ਸਾਡਾ ਇੱਥੋਂ ਹੀ ਜੁੜਿਆ ਹੋਇਆ, ਇੱਥੋਂ ਹੀ ਸਟਾਰਟਿੰਗ ਹੋਈ ਹੋਈ ਹੈ ਸਾਡੀ।
ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਤੁਹਾਨੂੰ, ਉਹ ਵੀ ਵੀਡੀਓ ਦਿਖਾਉਣੇ ਅਸੀਂ। ਆ ਧਿਆਨ ਨਾਲ ਦੇਖੋ ਜੀ, ਜਿਹੜੀ ਮੋਟਰ ਤੇ ਰਿਆਜ਼ ਕਰਦੇ ਸੀ ਇਹ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ ਮੋਟਰ ਤੇ ਕਿਵੇਂ ਰਿਆਜ਼ ਕਰਦੇ ਇਹ।
ਇਹਦਾ ਅਗਲਾ ਪੈਰਾ ਸੀਗਾ, ਹਾਏ ਤੇਰੀ ਮਿਹਰਬਾਨੀ ਜੋ ਤੂੰ ਲਿਖਣਾ ਸਿਖਾ ਗਈ, ਨਹੀਂ ਤਾਂ ਗੱਭਰੂ ਨੂੰ ਲਿਖਣਾ ਵੀ ਨਾਮ ਨਹੀਂ ਸੀ ਆਉਂਦਾ। ਹਾਏ ਪਿਆਰ ਵਿੱਚ ਜੇ ਨਾ ਕਰਦੀ ਤੂੰ ਬੇਵਫਾਈ, ਅੱਜ ਗੀਤਕਾਰੀ ਵਿੱਚ ਤੇਰਾ ਯਾਰ ਨਹੀਂ ਸੀ ਆਉਂਦਾ।
ਹਾਏ 24 ਘੰਟੇ ਰੱਖਦੀਆਂ ਦਿਲਾਂ ਵਿੱਚ ਮੈਲ, ਕਰ ਵਾਹਿਗੁਰੂ ਦਾ ਇਹ ਜਾਪ ਲੈਂਦੀਆਂ। ਹਾਏ ਓਏ, ਹਾਏ ਫੱਕਰ ਬੰਦੇ ਦਾ ਫਿਰ ਮਾਰਦਾ ਸ਼ਰਾਫ, ਨਾ ਹੀ ਪੇਕੇ ਨਾ ਹੀ ਸਹੁਰੇ ਖੁਸ਼ ਰਹਿੰਦੀਆਂ। ਹਾਏ ਫੱਕਰ ਬੰਦੇ ਦਾ ਫਿਰ ਮਾਰਦਾ ਸ਼ਰਾਫ, ਨਾ ਹੀ ਪੇਕੇ ਨਾ ਹੀ ਸਹੁਰੇ ਖੁਸ਼ ਰਹਿੰਦੀਆਂ।
ਹੋਰ ਅੱਗੇ ਦਾ ਕੀ ਵਿਚਾਰ ਆ ਤੁਹਾਡਾ ਹੁਣ?
ਇਹਦਾ ਬਸ ਗਾਣਾ ਕਰਨਾ ਜੀ ਹੁਣ ਤਾਂ।
ਕਈ ਵਾਰੀ ਤੁਸੀਂ ਜ਼ਿਆਦਾਤਰ ਤੁਹਾਡੇ ਡਿਊਟ ਲਿਖੇ ਹੋਏ ਆ।
ਹਾਂਜੀ।
ਡਿਊਟ ਦੇ ਵਿੱਚ ਤੁਹਾਨੂੰ ਫੀਮੇਲ ਸਿੰਗਰ ਵੀ ਚਾਹੀਦਾ ਹੈ।
ਹਾਂਜੀ।
ਤੇ ਫਿਰ ਉਹਦੀ ਕਲੈਕਸ਼ਨ ਕਿਵੇਂ ਕਰੋਗੇ?
ਦੱਸ ਦੇਣਾ ਚਾਹੁੰਦਾ ਜੀ ਆਪਣੇ ਦਰਸ਼ਕਾਂ ਨੂੰ ਵੀ ਅਸੀਂ ਨਾ ਵੀ ਭਾਲ ਆ ਸਾਡੀ ਜਾਰੀ ਆ, ਵੀ ਜੇਕਰ ਕੋਈ ਭੈਣ ਕੋਈ ਸ਼ੌਂਕ ਰੱਖਦੀ ਹੈ ਗਾਉਣ ਦਾ, ਹਨਾ, ਲੇਡੀਜ਼ ਕੋਈ ਵੀ, ਤੇ ਸਾਡੇ ਨਾਲ ਕੰਟੈਕਟ ਕਰੇ ਤੇ ਅਸੀਂ ਗਾਣਾ ਕਰਾਂਗੇ।
ਨਹੀਂ ਤੇ ਸਿੱਖੇ ਸਿਖਾਏ ਸਿੰਗਰ ਵੀ ਹੈਗੇ, ਫੀਮੇਲ ਸਿੰਗਰ ਹੈਗੇ ਆ।
ਉੱਥੋਂ ਤੱਕ।
ਉਹਨਾਂ ਨਾਲ ਕੰਮ ਕਰਨਾ ਚਾਹੋਗੇ?
ਬਿਲਕੁਲ ਕਰਨਾ ਚਾਹਾਂਗੇ ਜੀ, ਜੇ ਕੋਈ ਮੌਕਾ ਦੇਵੇ ਤਾਂ।
ਕਿਉਂਕਿ ਨਾਲੇ ਤੁਹਾਡਾ ਉਹਨਾਂ ਦਾ ਤਜਰਬਾ ਹੋਇਆ ਹੋਊਗਾ।
ਹਾਂਜੀ, ਹਾਂਜੀ, ਹਾਂਜੀ।
ਕਿ ਤੁਹਾਨੂੰ ਇਸ ਗੱਲ ਦੀ ਸੌਖਾਈ ਹੋ
ਸਾਨੂੰ ਏਦਾਂ ਨਾ ਜੀ ਵੀ ਅੱਜ ਕੱਲ ਜਦੋਂ ਕੋਈ ਛੋਟਾ ਬੰਦਾ, ਹਨਾ, ਕੋਈ ਮੰਨ ਕੇ ਚੱਲੋ ਥੱਲਿਓਂ ਉੱਠਦਾ, ਤਾਂ ਅੱਜ ਕੱਲ ਕੋਸ਼ਿਸ਼ ਹਰ ਇੱਕ ਦੀ ਏਦਾਂ ਹੁੰਦੀ ਵੀ ਯਾਰ ਇਹਨੂੰ ਉੱਠਣ ਨਾ ਦਿਓ। ਅੱਜ ਕੱਲ ਲੱਤਾਂ ਖਿੱਚਣ ਵਾਲੇ ਬਹੁਤ ਨੇ।
ਬਿਲਕੁਲ ਜੀ, ਬਿਲਕੁਲ।
ਸਪੋਰਟ ਕਰਨ ਵਾਲਾ ਕੋਈ ਵਿਰਲਾ ਹੀ ਤੁਹਾਨੂੰ ਮਿਲੂਗਾ। ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਆਪਾਂ ਜਿੱਦਾਂ ਹਨਾ ਬੈਠਦੇ ਆਂ ਚਾਰ ਭਰਾ, ਇਹਨਾਂ ਨੂੰ ਵੀ ਜਿੱਦਾਂ ਚੰਗੀ ਲੱਗਦੀ ਗੱਲ, ਕਿਉਂਕਿ ਜਿਹੜੀ ਮਾੜੀ ਹੋਵੇ ਫਿਰ ਇਹ ਟੋਕ ਦਿੰਦੇ।
ਬਿਲਕੁਲ।
ਦਰਸ਼ਕਾਂ ਨੂੰ ਬਸ ਇਹੀ ਹੈ ਜੀ, ਹੱਥ ਜੋੜ ਕੇ ਬੇਨਤੀ ਆ ਤੇ ਵੀ ਅੱਗੇ ਸਾਡਾ ਗਾਣਾ ਆ ਰਿਹਾ, ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ। ਤੇ ਜੇਕਰ ਵੀ ਆਪਾਂ ਹਨਾ ਜਿੱਦਾਂ ਕਹਿੰਦੇ ਆ ਵੀ ਨਵੇਂ ਬੰਦੇ ਲਈ ਬਹੁਤ ਔਖਾ ਹੁੰਦਾ ਅੱਗੇ ਜਾਣਾ, ਤੇ ਬਸ ਹੱਥ ਜੋੜ ਕੇ ਬੇਨਤੀ ਆ ਵੀ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਨ ਤੇ ਕਮੈਂਟ ਕਰਨ ਵੀ ਕਿੱਦਾਂ ਦਾ ਲੱਗਿਆ।
ਤੇ ਆਪਣਾ ਨੰਬਰ ਦੱਸ ਦਿਓ।
ਮੇਰਾ ਹੈਗਾ ਜੀ 98772 76958।
ਤੁਸੀਂ ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ, ਇਸ ਨੰਬਰ ਤੇ ਕਾਲ ਵੀ ਕਰ ਸਕਦੇ ਹੋ।
ਵੇ ਤੈਨੂੰ ਕਿਹੜੀ ਗੱਲ ਦਾ ਗਰੂਰ ਹੋ ਗਿਆ, ਤੂੰ ਥੋੜ੍ਹਾ ਥੋੜ੍ਹਾ ਮੇਰੇ ਕੋਲੋਂ ਦੂਰ ਹੋ ਗਿਆ। ਹਾਏ ਤੈਨੂੰ ਕਿਹੜੀ ਗੱਲ ਦਾ ਗਰੂਰ ਹੋ ਗਿਆ, ਤੂੰ ਹੁੰਦਾ ਹੁੰਦਾ ਮੇਰੇ ਕੋਲੋਂ ਦੂਰ ਹੋ ਗਿਆ। ਆ ਦੂਰ ਧਾਰੇ ਵਾਲੀ ਛੱਡ ਗੱਲ ਨਖਰੋ, ਨੀ ਮੈਨੂੰ ਮੇਰੇ ਗੀਤਾਂ ਦਾ ਸਰੂਰ ਹੋ ਗਿਆ। ਨੀ ਜਿਹੜੇ ਹਵਾ ਵਿੱਚ ਉੱਚੇ ਉੱਡਦੇ, ਆ ਲੋੜੋਂ ਵੱਧ ਉੱਚੇ ਉੱਡਦੇ, ਨੀ ਉਹਨਾਂ ਉੱਚਿਆਂ ਨੂੰ ਫੜ ਲੈਣ ਦੇ। ਤੂੰ ਮੈਨੂੰ ਝਾਂਜਰਾਂ ਕਰਾ ਦੇ ਮਿੱਤਰਾ, ਨੀ ਮੈਨੂੰ ਗਾਣਾ ਹਲੇ ਕਰ ਲੈਣ ਦੇ। ਤੂੰ ਮੈਨੂੰ ਝਾਂਜਰਾਂ ਕਰਾ ਦੇ ਮਿੱਤਰਾ, ਨੀ ਮੈਨੂੰ ਗਾਣਾ ਹਲੇ ਕਰ ਲੈਣ ਦੇ। ਅੱਗੋਂ ਕੁੜੀ ਕਹਿੰਦੀ ਐ, ਫੇਰ ਕਹਿੰਦੀ ਐ, ਵੇ ਕਿਹੜੀ ਗੱਲੋਂ ਮੈਨੂੰ ਤੜਫਾਉਂਦਾ ਫਿਰਦਾ ਐਂ, ਕਿਉਂ ਅੱਗ ਮੇਰੇ ਕਾਲਜੇ ਚ ਲਾਉਂਦਾ ਫਿਰਦਾ ਐਂ? ਵੇ ਕਿਹੜੀ ਗੱਲੋਂ ਮੈਨੂੰ ਤੜਫਾਉਂਦਾ ਫਿਰਦਾ ਐਂ, ਕਿਉਂ ਅੱਗ ਮੇਰੇ ਕਾਲਜੇ ਚ ਲਾਉਂਦਾ ਫਿਰਦਾ ਐਂ? ਵੇ ਜਿੱਦਾਂ ਫਸਲਾਂ ਨੂੰ ਸੋਕਾ ਮਾਰਦਾ ਐਂ, ਹਾਏ ਜਿੱਦਾਂ ਫਸਲਾਂ ਨੂੰ ਸੋਕਾ ਮਾਰਦਾ ਐਂ, ਨੀ ਮੈਨੂੰ ਮੀਂਹ ਵਾਂਗੂ ਵਰ ਲੈਣ ਦੇ। ਤੂੰ ਮੈਨੂੰ ਝਾਂਜਰਾਂ ਕਰਾ ਦੇ ਮਿੱਤਰਾ, ਨੀ ਮੈਨੂੰ ਗਾਣਾ ਹਲੇ ਕਰ ਲੈਣ ਦੇ।
ਵਾਹ। ਸੋ ਮਿੱਤਰੋ, ਝਾਂਜਰਾਂ ਵੀ ਹੋ ਜਾਣਗੀਆਂ, ਪਰ ਗਾਣੇ ਲਈ ਵੀਰ ਦੀ ਸਪੋਰਟ ਜ਼ਰੂਰ ਕਰੋ ਜੇ, ਕਿਉਂਕਿ ਵੀਰ ਨੇ ਪਹਿਲਾ ਗਾਣਾ ਕਰਨਾ ਹੈ। ਹੁਣ ਡਿਸਾਈਡ ਇਹ ਕਰਨਾ ਇਹਨਾਂ ਨੇ ਲੈ ਵੀ ਸੋਲੋ ਕਰਨ ਜਾਂ ਡਿਊਟ ਕਰਨ, ਉਹ ਤੁਹਾਡੇ ਕਮੈਂਟਾਂ ਤੇ ਡਿਪੈਂਡ ਕਰਦਾ ਹੈ, ਕਿਉਂਕਿ ਅਗਲੇ ਇੱਕ ਮਹੀਨੇ ਤੱਕ ਉਹ ਗਾਣਾ ਰਿਕਾਰਡ ਹੋਣਾ ਹੈ। ਉਸ ਤੋਂ ਪਹਿਲਾਂ ਪਹਿਲਾਂ ਕਮੈਂਟ ਕਰਕੇ ਦੱਸ ਦਿਓ ਜੇ ਲੈ ਵੀ ਸੋਲੋ ਕਰੀਏ ਜਾਂ ਡਿਊਟ ਕਰੀਏ। ਹੁਣ ਦਿਓ ਇਜਾਜ਼ਤ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।